ਚਿੱਠੀ ਲਿਖਣ ਲੱਗਾ ਪੁਰਾਣਾ ਸਮਾਂ ਚੇਤੇ ਆ ਗਿਆ, ਜਦੋਂ Gulwinder ਨੜਿੰਨਵੇਂ ਚ ਕੈਨੇਡਾ ਪਹੁੰਚਿਆ ਸੀ, ਉਸ ਵੇਲੇ ਚਿੱਠੀਆਂ ਲਿਖਦਾ ਸੀ ਆਪਦੀ ਸਰਦਾਰਨੀ ਨੂੰ। ਉਹ ਸਾਰਾ ਹੀ ਸਮਾਂ ਚੇਤੇ ਆ ਗਿਆ। ਮੈਂ ਚਿੱਠੀ ਲਿਖਣ ਤੋਂ ਪਹਿਲਾਂ ਆਪਣੇ ਰੱਬ ਨੂੰ ਧਿਆ ਲਿਆ, ਫੇਰ ਕਾਪੀ ਪੈਨ ਮੂਹਰੇ ਰੱਖ ਲਿਆ। ਇੰਨੇ ਚਿਰ ਨੂੰ ਫੋਨ ਤੇ ਹੋਈ ਟਰਨ ਟਰਨ ਟਰਨ। ਮੈਂ ਭੱਜ ਕੇ ਫੋਨ ਵੀ ਚੱਕ ਲਿਆ। ਫੋਨ ਮੇਰਾ ਘੰਟਾ ਡੇਢ ਘੰਟਾ ਹੀ ਲੈ ਗਿਆ। ਮੈਂ ਮਾਰੀ ਨਿਗਾਹ ਪਿੱਛੇ ਜ਼ਿੰਦਗੀ 'ਚ, ਮੈਂ ਕਿਹਾ ਗੁਲਵਿੰਦਰ ਸਿਆਂ, ਕੁਛ ਨਹੀਂ ਰਹਿ ਗਿਆ, ਜੋ ਵੀ ਕੁਛ ਆ ਸਾਰਾ ਕੁਛ ਫੋਨ ਹੀ ਲੈ ਗਿਆ। ਛੱਡ ਦਿਓ ਫੋਨ ਤੁਸੀਂ ਜੇਕਰ ਚੰਗੇ ਰਹਿਣਾ ਮਿੱਤਰੋ, ਨਹੀਂ ਤਾਂ ਇਹ ਸਿਆਪਿਆਂ ਨੂੰ ਪੈਣਾ ਸਹਿਣਾ ਮਿੱਤਰੋ, ਨਹੀਂ ਇਹ ਸਿਆਪਿਆਂ ਨੂੰ ਪੈਣਾ ਸਹਿਣਾ ਮਿੱਤਰੋ। ਫੋਨ ਚੰਗਾ ਚੰਗੇ ਕੰਮਾਂ ਲਈ ਹੀ ਵਰਤੀਦਾ, ਇਹ ਤਾਂ ਸਤਿਆਨਾਸ਼ ਕਰਨ ਲੱਗਾ ਸਾਰੀ ਹੀ ਧਰਤੀ ਦਾ, ਸਾਰੀ ਹੀ ਧਰਤੀ ਦਾ।